ਕਹਿੰਦੇ ਸੱਤਵੇਂ ਗੇੜ ਦੇ ਜਿਹੜੇ ਆ 904 ਉਮੀਦਵਾਰ 57 ਸੀਟਾਂ ਤੇ ਹੈਗੇ ਨੇ, ਇਹਨਾਂ ਚੋਂ ਸਭ ਤੋਂ ਅਮੀਰ ਜੇਕਰ ਕੋਈ ਉਮੀਦਵਾਰ ਹੈ ਤਾਂ ਉਹ ਪੰਜਾਬ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਹੈ। ਇਹਦੇ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ। ਤੇ ਜੋ ਸੱਤਵੇਂ ਗੇੜ ਦੀ ਸਭ ਤੋਂ ਅਮੀਰ ਉਮੀਦਵਾਰ ਹੈ, 200 ਕਰੋੜ ਦੇ ਕਰੀਬ ਦੀ ਜਾਇਦਾਦ ਦੀ ਮਾਲਕ, ਤਾਂ ਫਿਰ ਉਹ ਪੰਜਾਬ ਦੀ ਤਾਂ ਹੈਗੀ ਉਹ ਨੰਬਰ 1 ਉਮੀਦਵਾਰਾਂ ਚੋਂ ਸਭ ਤੋਂ ਅਮੀਰ ਹੈ। ਪਰ ਆਪਾਂ ਅੱਜ ਗੱਲ ਕਰਾਂਗੇ ਪੰਜਾਬ ਦੇ 10 ਕਰੋੜ ਤੋਂ ਉੱਪਰ ਵਾਲੇ ਉਹ 22-23 ਉਮੀਦਵਾਰ, ਉਹਨਾਂ ਚੋਂ ਕੁਝ ਦੀ ਗੱਲ ਕਰਦੇ ਹਾਂ ਆਪਾਂ ਜਿਹੜੇ 10 ਕਰੋੜ ਤੋਂ ਪਾਰ ਵਾਲੇ ਨੇ। ਜੀ ਹਾਂ, ਕੁੱਲ ਉਮੀਦਵਾਰ ਪੰਜਾਬ ਦੀਆਂ 13 ਸੀਟਾਂ ਤੇ 328 ਖੜੇ ਨੇ। ਇਹਨਾਂ ਚੋਂ 22 ਉਮੀਦਵਾਰਾਂ ਦੇ ਹਲਫਨਾਮਿਆਂ ਦੇ ਹਵਾਲੇ ਨਾਲ ਜੇਕਰ ਹਿਸਾਬ ਲਾਉਣਾ ਹੋਵੇ ਤਾਂ ਇਹ 10 ਕਰੋੜ ਤੋਂ ਉੱਪਰ ਨੇ। ਹਾਂ, ਕਈ ਤਾਂ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ ਕਿ 198 ਕਰੋੜ ਹੈ, ਕੋਈ 55 ਕਰੋੜ ਹੈ, ਕੋਈ 50 ਕਰੋੜ ਹੈ, ਇਹ ਤਾਂ 10 ਕਰੋੜ ਤੋਂ ਖਾਸੇ ਉੱਪਰ ਵਾਲੇ ਨੇ। ਪਰ ਫਿਰ ਵੀ ਆਪਾਂ ਹਵਾਲਾ ਇਹੀ ਰੱਖਿਆ ਕਿ 10 ਕਰੋੜ ਤੋਂ ਉੱਪਰ ਜਿੰਨੇ ਉਮੀਦਵਾਰ ਨੇ ਉਹ ਉਹਨਾਂ ਦੀ ਗਿਣਤੀ ਨਾ 328 ਚੋਂ 22 ਨਿਕਲੀ ਹੈ। ਤੇ ਅਮੀਰੀ ਹੈ, ਫਿਰ ਅਮੀਰੀ ਦਾ ਜ਼ੋਰ ਤਾਂ ਵੋਟਾਂ 'ਚ ਵੀ ਚੱਲਣਾ ਭਾਈ। ਚਲੋ, ਹੁਣ 22 ਉਮੀਦਵਾਰ ਨੇ ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਧ ਕਰੋੜਪਤੀ 10 ਕਰੋੜ ਤੋਂ ਉੱਪਰ ਵਾਲੇ ਜੇਕਰ ਕੋਈ ਉਮੀਦਵਾਰ ਨੇ, ਇਹਨਾਂ 22 ਚੋਂ ਸਭ ਤੋਂ ਵੱਧ ਅਕਾਲੀ ਦਲ ਦੇ ਨੇ। 6 ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਨੇ ਜਿਹੜੇ ਸਭ ਤੋਂ ਅਮੀਰ। ਦੂਏ ਨੰਬਰ ਤੇ ਪੰਜਾਬ 'ਚ congress ਹੈ ਤੇ ਤੀਏ ਨੰਬਰ ਤੇ bjp. ਦੂਏ ਤੇ ਔਰ ਤੀਏ ਤੇ ਬਰਾਬਰ ਨੇ ਜੀ ਇਹ, ਮਤਲਬ ਦੂਏ ਨੰਬਰ ਤੇ congress ਤੇ bjp ਕਹਿ ਸਕਦੇ ਹੋ ਤੁਸੀਂ। ਨੰਬਰ 1 ਤੇ 6 ਉਮੀਦਵਾਰ 10 ਕਰੋੜ ਤੋਂ ਵੱਧ ਅਕਾਲੀ ਦਲ ਦੇ, congress ਦੇ ਵੀ 5 ਉਮੀਦਵਾਰ ਤੇ ਭਾਜਪਾ ਦੇ ਵੀ 5 ਉਮੀਦਵਾਰ 10 ਕਰੋੜ ਤੋਂ ਉੱਪਰ ਵਾਲੇ ਨੇ। ਉਹ ਤੋਂ ਬਾਅਦ ਫਿਰ ਤੀਸਰਾ ਨੰਬਰ ਆਮ ਆਦਮੀ ਪਾਰਟੀ ਦਾ, ਜਿਹਦੇ 4 ਉਮੀਦਵਾਰ 10 ਕਰੋੜ ਤੋਂ ਉੱਪਰ ਨੇ। ਇਹ ਤੋਂ ਬਿਨਾਂ ਅਕਾਲੀ ਦਲ ਅੰਮ੍ਰਿਤਸਰ ਦੇ ਵੀ 2 ਉਮੀਦਵਾਰ 10 ਕਰੋੜ ਤੋਂ ਉੱਪਰ ਵਾਲੇ ਨੇ। ਚਲੋ ਜੀ, ਸਭ ਤੋਂ ਵੱਧ ਪਰਨੀਤ ਕੌਰ, ਭਾਜਪਾ ਦੀ ਉਮੀਦਵਾਰ ਜੇਕਰ ਆਪਾਂ ਦੇਖੀਏ ਤਾਂ ਪਰਨੀਤ ਕੌਰ ਦੂਏ ਨੰਬਰ ਤੇ ਆਉਂਦੀ ਆ, ਕਿਉਂਕਿ ਪਹਿਲੇ ਨੰਬਰ ਤੇ ਬੀਬੀ ਹਰਸਿਮਰਤ ਕੌਰ ਬਾਦਲ ਸੱਤਵੇਂ ਗੇੜ ਦੀਆਂ ਸਾਰੇ 904 ਉਮੀਦਵਾਰਾਂ ਚੋਂ ਵੀ ਅਮੀਰ ਆ, ਤਾਂ 13 ਚੋਂ ਤਾਂ ਹੋਊਗੀ ਹੋਊਗੀ। ਸੋ ਇਸ ਲਈ ਸਭ ਤੋਂ ਅਮੀਰ ਸੱਤਵੇਂ ਗੇੜ ਦੀ ਜੇਕਰ ਕੋਈ ਹੈਗੀ ਆ ਤਾਂ ਉਹ ਬੀਬੀ ਹਰਸਿਮਰਤ ਕੌਰ ਬਾਦਲ ਆ, ਜਿਹਦਾ 198.51 ਕਰੋੜ ਦੀ ਜਾਇਦਾਦ ਹੈ, ਮਤਲਬ ਲਗਭਗ 200 ਕਰੋੜ ਦੀ ਜਾਇਦਾਦ ਇਹਦੇ ਵਿੱਚ ਬੀਬੀ ਬਾਦਲ ਤੇ sukhbir badal ਦੇ ਖਾਤਿਆਂ ਨੂੰ ਮਿਲਾ ਕੇ ਸਾਰੀ ਜਾਇਦਾਦ। ਤਾਂ ਇਹ 217 ਕਰੋੜ ਸੀ ਜੀ ਪਿਛਲੀ ਵਾਰ 2019 ਚ, ਇਸ ਵਾਰ ਘਟ ਕੇ 198 ਕਰੋੜ ਹੋਈ ਹੈ, ਪਰ ਫਿਰ ਵੀ ਨੰਬਰ 1 ਹੈ। ਨੰਬਰ 2 ਤੇ ਪਰਨੀਤ ਕੌਰ ਹੈ, ਜਿਨ੍ਹਾਂ ਦੀ 55.83 ਕਰੋੜ, ਲਗਭਗ 56 ਕਰੋੜ ਦੀ ਜਾਇਦਾਦ ਹੈ। 2019 ਦੇ ਵਿੱਚ 63 ਕਰੋੜ ਸੀ, ਜਿਹੜੀ ਇਸ ਵਾਰ ਘਟੀ ਹੈ ਥੋੜੀ ਜੀ, ਪਰ ਤਾਂ ਵੀ 56 ਕਰੋੜ ਦੇ ਨਾਲ ਦੂਏ ਨੰਬਰ ਤੇ ਹੈ ਬੀਬੀ ਪਰਨੀਤ ਕੌਰ ਹੋਰੀ। ਇਸੇ ਤਰ੍ਹਾਂ ਤੀਸਰੇ ਨੰਬਰ ਤੇ ਜਿਹੜੀ ਹੈਗੀ ਆ ਜੀ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਜਾਇਦਾਦ 50 ਕਰੋੜ ਤੋਂ ਉੱਪਰ ਦੀ ਹੈ, 50.2 ਕਰੋੜ, ਮਤਲਬ 50 ਕਰੋੜ ਤੋਂ ਵੱਧ ਹੈ। 2019 ਦੇ ਵਿੱਚ ਇਹ 59 ਕਰੋੜ ਤੋਂ ਵੱਧ ਸੀ, 60 ਕਰੋੜ ਦੇ ਕਰੀਬ ਸੀ, ਇਸ ਵਾਰ ਇਹਨਾਂ ਦੀ ਵੀ ਘਟੀ ਹੈ, ਪਰ ਤਾਂ ਵੀ 50 ਕਰੋੜ ਤੋਂ ਉੱਪਰ ਹੈ। ਤੇ ਚੌਥੇ ਨੰਬਰ ਤੇ ਤਰਨਜੀਤ ਸੰਧੂ ਹੋਰੀ, ਭਾਜਪਾ ਦੇ ਉਮੀਦਵਾਰ ਅੰਮ੍ਰਿਤਸਰ ਤੋਂ, 39.92 ਕਰੋੜ ਇਹਨਾਂ ਦੀ ਜਾਇਦਾਦ ਹੈ ਜੀ। ਤੇ ਇਹ ਤੋਂ ਬਾਅਦ ਪੰਜਵਾਂ ਨੰਬਰ ਫਿਰ ਐਨ ਕੇ ਸ਼ਰਮਾ ਦਾ ਆਉਂਦਾ, 32.21 ਕਰੋੜ ਹੈ ਜੀ। ਹਾਲ ਹੀ ਦੇ ਵਿੱਚ ਪਿਛਲੀ ਚੋਣ ਹੋਈ ਸੀ ਜਦੋਂ 23 ਕਰੋੜ ਸੀ ਇਹਨਾਂ ਕੋਲ। 2022 ਦੀਆਂ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਤਦ ਇਹਨਾਂ ਨੇ ਆਪਣੀ ਜਾਇਦਾਦ 23.7 ਕਰੋੜ ਦੱਸੀ ਸੀ, ਜਿਹੜੀ ਹੁਣ ਵੱਧ ਕੇ 32 ਕਰੋੜ ਹੋ ਗਈ ਹੈ। ਲਗਭਗ 10 ਕਰੋੜ ਦੇ ਕਰੀਬ ਇਹਨਾਂ ਦੀ ਜਾਇਦਾਦ ਦੇ ਵਿੱਚ ਵਾਧਾ ਹੋਇਆ। ਤੇ ਇਹ ਤੋਂ ਬਾਅਦ ਛੇਵਾਂ ਨੰਬਰ ਇਹਦੇ ਵਿੱਚ ਕੁਸ਼ਲਪਾਲ ਸਿੰਘ ਮਾਨ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਤੇ ਉਹਨਾਂ ਦੀ ਜਾਇਦਾਦ 30 ਕਰੋੜ ਤੋਂ ਉੱਪਰ ਹੈ ਜੀ। 30 ਕਰੋੜ, 30.4 ਕਰੋੜ ਦੀ ਜਾਇਦਾਦ ਹੈ। ਸੋ ਇਸ ਤਰ੍ਹਾਂ ਇਹ ਛੇਵੇਂ ਨੰਬਰ ਤੇ ਨੇ। ਤੇ ਸੱਤਵੇਂ ਨੰਬਰ ਤੇ ਜੀਤਮਿੰਦਰ ਸਿੱਧੂ ਹੋਰਾਂ ਦਾ ਨਾਮ ਆਉਂਦਾ, 27.38 ਕਰੋੜ ਦੀ ਜਾਇਦਾਦ ਦੇ ਮਾਲਕ ਨੇ ਤੇ congress ਵੱਲੋਂ ਬਠਿੰਡੇ ਤੋਂ ਚੋਣ ਲੜ ਰਹੇ ਨੇ। 2022 ਦੇ ਵਿੱਚ ਵੀ 27.88 ਕਰੋੜ ਸੀ, ਹੁਣ 27.38 ਕਰੋੜ ਆ, ਥੋੜ੍ਹੀ ਜਿਹੀ ਘਟੀ ਆ। ਤੇ ਇਹ ਤੋਂ ਬਾਅਦ ਅੱਠਵੇਂ ਨੰਬਰ ਤੇ ਜੀ ਅਰਵਿੰਦ ਖੰਨਾ, 27 ਕਰੋੜ ਦੇ ਮਾਲਕ ਨੇ ਅਰਵਿੰਦ ਖੰਨਾ, ਉਹ ਆਉਂਦੇ ਨੇ। ਤੇ ਉਹ ਤੋਂ ਬਾਅਦ ਨੌਵੇਂ ਨੰਬਰ ਦੇ ਉੱਤੇ ਵਿਜੇਂਦਰ ਸਿੰਗਲਾ ਅਨੰਦਪੁਰ ਸਾਹਿਬ ਤੋਂ congress ਦੇ ਉਮੀਦਵਾਰ ਨੇ, 8 ਕਰੋੜ ਤੋਂ ਵੱਧ ਦੀ ਜਾਇਦਾਦ ਹੈ। ਸੋ ਸਿੰਗਲਾ ਦੀ ਜਾਇਦਾਦ 8 ਕਰੋੜ ਤੋਂ ਉੱਪਰ ਵੱਧ ਗਈ ਜਨਾਬ, 26 ਕਰੋੜ ਦੀ ਜਾਇਦਾਦ ਹੈ। ਪਿਛਲੀ ਵਾਰ 18 ਕਰੋੜ ਸੀ। ਜਦੋਂ ਪਿਛਲੀਆਂ 2022 ਦੀਆਂ ਚੋਣਾਂ ਸੀਗੀਆਂ, ਸੰਗਰੂਰ ਵਿਧਾਨ ਸਭਾ ਸੀਟ ਤੋਂ ਪਹਿਲੀ ਵਾਰ ਨਰਿੰਦਰ ਕੌਰ ਭਰਾਜ ਤੋਂ ਹਾਰ ਗਏ ਸੀ ਇਹ, ਹੈ ਨਾ, ਉਸ ਸਮੇਂ ਇਹਨਾਂ ਨੇ ਆਪਣੀ ਜਾਇਦਾਦ 18 ਕਰੋੜ ਦੱਸੀ ਸੀ। ਅੱਜ ਇਹਨਾਂ ਦੀ ਜਾਇਦਾਦ 26 ਕਰੋੜ, 8 ਕਰੋੜ ਵੱਧ ਗਈ। ਤੇ ਇਸੇ ਤਰ੍ਹਾਂ 10ਵੇਂ ਨੰਬਰ ਤੇ ਰਾਣਾ ਗੁਰਮੀਤ ਸੋਢੀ ਨੇ, ਜਿਨ੍ਹਾਂ ਦੀ ਕੁੱਲ ਜਾਇਦਾਦ ਇਸ ਵਾਰ 25 ਕਰੋੜ ਦੇ ਕਰੀਬ ਹੈ। ਸੋ 10ਵਾਂ ਨੰਬਰ ਇਹਨਾਂ ਦਾ ਆਉਂਦਾ ਹੈ। ਤੇ ਇਹ ਤੋਂ ਬਾਅਦ ਜੀ ਫਿਰ ਜੇਕਰ ਆਪਾਂ ਗੱਲ ਕਰੀਏ ਤਾਂ 19.99, ਲਗਭਗ 20 ਕਰੋੜ ਦੀ ਜਾਇਦਾਦ ਰਾਜਕੁਮਾਰ ਚੱਬੇਵਾਲ ਦੀ ਹੈ। ਤੇ ਉਹ ਤੋਂ ਬਾਅਦ ਫਿਰ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਦੀ ਜਾਇਦਾਦ ਦੇ ਵਿੱਚ ਵੀ 10 ਕਰੋੜ ਦਾ ਵਾਧਾ ਹੋਇਆ ਜੀ, 19.83 ਕਰੋੜ ਦੀ ਜਾਇਦਾਦ ਹੈ ਹੁਣ ਉਹਨਾਂ ਦੀ, ਜਿਹੜੀ ਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਉਹਨਾਂ ਦੀ ਜਾਇਦਾਦ 8 ਕਰੋੜ ਸੀ, ਲਗਭਗ ਸਿੱਧੀ 10 ਕਰੋੜ ਵਧੀ ਹੈ। ਸੋ ਇਸੇ ਤਰ੍ਹਾਂ ਫਿਰ ਕਰਮਜੀਤ ਅਨਮੋਲ ਹੋਰੀ ਵੀ ਇਸ ਕਤਾਰ 'ਚ ਆਉਂਦੇ ਨੇ। ਸੋ ਜੇਕਰ ਆਪਾਂ ਉਹਨਾਂ ਦੀ ਗੱਲ ਕਰੀਏ ਤਾਂ ਪ੍ਰੇਮ ਸਿੰਘ ਚੰਦੂਮਾਜਰੇ ਤੋਂ ਬਾਅਦ ਰਾਜਾ ਵੜਿੰਗ ਦੀ ਵਾਰੀ ਆਉਂਦੀ ਆ, ਉਹਨਾਂ ਕੋਲ 17.15 ਕਰੋੜ ਦੀ ਜਾਇਦਾਦ ਹੈ। ਤੇ ਰਾਜਾ ਵੜਿੰਗ ਤੋਂ ਬਾਅਦ ਹੰਸਰਾਜ ਹੰਸ ਆਉਂਦੇ ਨੇ, ਜਿਨ੍ਹਾਂ ਕੋਲ 16 ਕਰੋੜ ਦੇ ਮਾਲਕ ਨੇ ਜਨਾਬ। ਤੇ ਉਹ ਤੋਂ ਬਾਅਦ ਫਿਰ ਪੰਜਾਬੀ ਫਿਲਮ ਇੰਡਸਟਰੀ ਦੇ ਨਾਮੀ ਕਲਾਕਾਰ ਕਰਮਜੀਤ ਅਨਮੋਲ ਆਉਂਦੇ ਨੇ, ਜਿਨ੍ਹਾਂ ਦੀ ਜਾਇਦਾਦ ਵੀ 15 ਕਰੋੜ ਦੇ ਕਰੀਬ ਹੈਗੀ ਹੈ ਜੀ। ਸੋ ਇੰਜ ਇਹ ਕਰੋੜਪਤੀ ਉਮੀਦਵਾਰ ਹੁਣ ਚੋਣ ਮੈਦਾਨ 'ਚ ਨਿੱਤਰੇ ਨੇ ਤੇ ਇਹਨਾਂ 'ਚੋਂ ਕਿਹੜਾ ਸੰਸਦ ਦੀਆਂ ਪੌੜੀਆਂ ਚੜ੍ਹਦਾ ਤੇ ਬਾਕੀ 328 'ਚੋਂ ਕੌਣ ਜਿੱਤ ਕੇ ਜਾਂਦਾ। ਜਿਵੇਂ ਆਪਾਂ ਗੱਲ ਕੀਤੀ, 59 ਉਮੀਦਵਾਰਾਂ ਤੇ ਨਜ਼ਰ ਹੈ ਕਿ ਇਹ ਉਹ ਉਮੀਦਵਾਰ ਨੇ ਜਿਹੜੇ ਕਿਸੇ ਵੀ ਰੂਪ ਦੇ ਵਿੱਚ ਮਤਲਬ ਕਿ ਇਹਨਾਂ 'ਚੋਂ ਜਿੱਤਣ ਦੀ ਆਸ ਹੈਗੀ ਆ। ਸੋ ਕਿ ਇਹ ਪ੍ਰਮੁੱਖ ਪਾਰਟੀਆਂ ਦੇ ਉਮੀਦਵਾਰ ਇਹਨਾਂ 'ਚੋਂ ਕਿਹੜੇ 13 ਜਿੱਤ ਕੇ ਜਾਣਗੇ 4 ਤਰੀਕ ਨੂੰ, ਤੁਸੀਂ ਫੈਸਲਾ ਕਰਨਾ।